ਮਹਾਰਾਜ ਗੁਰਬਾਣੀ ਵਿੱਚ ਕਹਿੰਦੇ, ਸਹਿਜੇ ਸਹਿਜੇ ਨਾਮ ਜਪਣਾ ਚਾਹੀਦਾ। ਲੱਸੀ ਰਿੜਕਣੀ ਹੋਵੇ, ਜਿਹੜੀ ਸਿਆਣੀ ਮਾਤਾ ਹੁੰਦੀ ਹੈ, ਨਾ ਬਹੁਤਾ ਗਰਮ ਪਾਣੀ ਨਾ ਠੰਡਾ, ਉਹਨੇ ਕੋਸਾ ਜਿਹਾ ਪਾਣੀ ਪਾ ਕੇ ਨਾ ਹੌਲੀ ਹੌਲੀ ਰਿੜਕਣਾ, ਮੱਖਣ ਆ ਜਾਂਦਾ। ਜਿਹਨੂੰ ਪਤਾ ਨਹੀਂ, ਠੰਡਾ ਪਾਣੀ ਪਾ ਕੇ ਉਹਨੇ ਖਰਾਬ ਕਰ ਲੈਣਾ। ਮਹਾਰਾਜ ਕਹਿੰਦੇ ਨਾਮ ਜਪਣ ਦਾ ਵੀ ਇਹ ਤਰੀਕਾ ਹੁੰਦਾ, ਤੇ ਉਹ ਪਤਾ ਕਿਹਨੂੰ ਹੈ? ਸਾਧੂਆਂ ਨੂੰ। ਗੱਜ ਕੇ ਆਖੋ
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜੀ ਪਰਮੇਸ਼ਰ ਦੀ ਵਡਿਆਈ ਹੈ, ਉਹੀ ਗੁਰੂ ਦੀ ਵਡਿਆਈ ਹੈ। ਜਿਹੜੀ ਗੁਰੂ ਦੀ ਵਡਿਆਈ ਹੈ, ਉਹੀ ਮਹਾਂਪੁਰਖਾਂ ਦੀ ਵਡਿਆਈ ਹੈ। ਜਿਹੜਾ ਪਰਮੇਸ਼ਰ ਹੁੰਦਾ ਕਦੇ ਆਪਣੀ ਵਡਿਆਈ ਨਹੀਂ ਕਰਾਉਂਦਾ, ਉਹਨੂੰ ਆਪਣੀ ਵਡਿਆਈ ਨਾਲ ਕੋਈ ਨਹੀਂ। ਪਰਮੇਸ਼ਰ ਨੇ ਜਿਹੜਾ ਉਹਦਾ ਨਾਮ ਜਪਾਉਂਦਾ ਨਾ, ਆਪਣੇ ਜਨ ਦੀ ਵਡਿਆਈ ਕਰਾਉਣੀ ਹੈ। ਜਨ ਕਾ ਜੈਕਾਰ ਕਰਾਈ। ਜੇ ਤੁਸੀਂ ਨਾਮ ਜਪੋਗੇ ਨਾ, ਤੁਸੀਂ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਦੇ ਹੋ, ਮਹਾਰਾਜ ਨੇ ਤੁਹਾਡੀ ਵਡਿਆਈ ਕਰਾ ਦੇਣੀ ਹੈ। ਗੱਜ ਕੇ ਆਖੋ
ਸਤਨਾਮ ਸ਼੍ਰੀ ਵਾਹਿਗੁਰੂ।